ਕੱਢ ਦੇ ਤੂੰ ਕਹਿੰਦੇ ਆ। ਹੋ ਗਈ ਮੈਂ ਨਾ।
ਕਿਹੜੇ ਕਿਹੜੇ ਕੰਡੇ ਪਾ ਦਵਾਂ ਮੁੰਡਾ ਫਿਰ?
ਆ ਪਾਰੇ ਫੁੱਲ ਦੇ ਡੱਬਾ ਪਾਰੇ।
ਇੱਕ ਡੱਬਾ ਪਾ, ਦੋ ਵਾ।
ਆ ਚੱਕਰੀ ਦਾ ਡੱਬਾ ਪਾਰੇ। ਆਹੋ।
ਉਹ ਪਾ ਦੂਜਾ।
ਉਹ ਆਲਾ ਪਾ, ਵਧੀਆ ਵਾਲਾ ਆਹ ਲਾ।
ਇੱਕ ਆਹ ਪਾ ਦੇ ਬੁਲਟ।
ਆਹ ਪਾ ਦੇ।
ਹੋਰ?
ਆਹ ਪਾ ਦੇ ਕੰਬਾਈਨ ਨਾਲ। ਆ ਬੁਲਟ ਦੀ ਡੱਬੀ ਪਾ ਦੇ।
ਆ ਪਾਣਾ?
ਪਾ ਦੇ, ਪਾ ਦੇ, ਪਾ ਦੇ, ਪਾ ਦੇ। ਹਵਾਈ ਬਣੀ।
ਮੈਨੂੰ ਪਤਾ ਹੀ ਨਹੀਂ, ਮੈਂ ਕਹਿ ਰਿਹਾ ਵੀ ਮੈਂ ਕਿਹੜੇ ਘਰ।
ਭਾਈ ਕਹਿੰਦੇ ਪਾ ਦੇ, ਆਪੇ ਪਾ ਦੇ ਕਹਿੰਦੇ।
ਨਹੀਂ, ਕਿਤੇ ਬੱਚੇ ਭਾਈ ਨੇ ਕਿਹਨਾਂ ਵਾਸਤੇ ਕਰਨੇ? ਬੱਚੇ ਵਾਸਤੇ ਕਰਨੇ?
ਬੱਚਿਆਂ ਨੂੰ ਨਹੀਂ ਗਾਂਹ ਬੁਖਾਰ ਆਈ ਸਾਨੂੰ ਵੀ। ਬਾਹਰ ਆਈ ਵੀ ਪਟਾਕੇ ਭੇਜੋ, ਲਿਫਾਫਾ ਤਿਆਰ ਕਰਾ ਕੇ।
ਨਹੀਂ ਤਾਂ ਤੁਹਾਨੂੰ ਕੋਲ ਬਗਾਰਾ ਤਾਂ ਬਗਾਰਾ ਥੋੜੀ ਭੁਗਤਿਆਂ ਦੇ, ਤੇ ਕਿਹੜਾ ਫ੍ਰੀ ਚ ਮਾਲ ਆਣ ਡਿਆ ਵਾ? ਮਾਲ ਤੇ ਮੁੱਲ ਹੀ ਆਣ ਡਿਆ ਵਾ।
ਕੋਈ ਨਹੀਂ, ਬਣਾਉਣਾ ਹੈ।
ਆਪੇ ਲੈ ਜਾਂਦੇ, ਮੈਂ ਉਹਨੂੰ ਕਹਿਣਾ ਵੀ ਬੰਦੇ ਭੇਜ ਦੇ ਜਿੰਨੇ ਕਰਦੇ ਆ ਨਾ ਵੀ। ਅਸੀਂ ਐਵੇਂ ਬੁਰੇ ਬਣੀਏ।
ਠੀਕ ਨਹੀਂ, ਵਗਾਰਾ ਥੋੜੀ ਕਿਤੇ ਪਹੁੰਚਾਈ ਜਾਂਦੀ ਆ।
ਲਿਆ, ਕੋਈ ਨਹੀਂ, ਬਿੱਲ ਬਣਾਉਣਾ, ਲਿਆ। ਲਵਾ ਫੜ।
ਇਹ ਕਿ ਚੱਲ ਬੰਦਾ ਹਿਸਾਬ ਨਾਲ ਬਣਾਉਂਦਾ, ਚਲ ਆਪਣਾ ਬੰਦਾ ਉਹ ਆਇਆ, ਉਹ ਫਿਰ ਖਾ ਲੈਂਦਾ ਵਾ। ਕਮਾਈ ਨਹੀਂ ਕਰੀ ਦੀ ਆਪਣੇ ਬੰਦੇ ਕੋਲ।
ਲਿਆ ਬਿੱਲ ਬਣਾਉਣਾ ਪਾ।
ਹੈਂ?
ਮੈਂ ਨਹੀਂ ਚਲਾਉਂਦਾ।
ਅੱਛਾ, ਤੇ ਕਿਹਦੇ ਵਾਸਤੇ ਲੈਣੇ ਆ?
ਪਤਾ ਹੀ ਨਹੀਂ ਕਿੱਥੇ ਭੇਜਣੇ ਆ, ਮੈਨੂੰ ਪਤਾ ਹੀ ਨਹੀਂ ਆ।
ਤੂੰ ਲੈਣ ਕਿਹਦੇ ਵਾਸਤੇ ਆਇਆ ਫਿਰ?
ਟੋਕੀਓ ਆਇਆ ਵਾਂ ਬੱਸ ਸਟੈਂਡ ਤੋਂ।
ਅੱਛਾ, ਮੈਨੂੰ ਨਹੀਂ ਨਾ ਪਤਾ।
ਚੱਲ ਜਾਓ ਜੀ ਅੰਦਰ। 650 ਹੋਇਆ ਜੇ ਭਾਜੀ।
ਆਪੇ ਕਰ ਲੈਣਗੇ।
ਗੂਗਲ ਪੇ ਕਰਾ ਲਓ, ਮੈਂ ਵੀ ਉਹ ਹਿਸਾਬ ਦੇਣਾ ਹੁੰਦਾ ਨਾ। ਓਏ, ਮੈਨੂੰ ਵਾਲੇ ਕਿੱਦਾਂ? ਬਾਬਾ ਅਰੇ ਯਾਰ, ਕੀ ਕਰ ਲਿਆ?
ਬਣਾਉਣਾ ਟਾਈਮ ਨਾਲ ਬਣਾਉਣਾ ਵੀਡੀਓ। ਵੱਡੇ ਹੈਗੇ ਸਟਾਰ ਵੱਡੇ?
ਹੈਗੇ ਜੀ।
ਕਿੱਡੇ ਵੱਡੇ ਆ?
120 ਸ਼ਾਟ ਹੋਣਾ ਏ, 60 ਹੋਣਾ ਜੇ।
ਉਸ ਤੋਂ ਵੱਡਾ?
ਉਸ ਤੋਂ ਵੱਡਾ, 120 ਤੋਂ ਵੱਡਾ ਨਹੀਂ ਹੋਊਗਾ।
ਦੋ ਕਹਿੰਦੇ ਭੇਜਣੇ ਉਹ ਤਾਂ ਕਹਿੰਦੇ ਨਿੱਕੇ ਨਿੱਕੇ ਨਹੀਂ ਭੇਜਣੇ, ਵੱਡੇ ਭੇਜਣੇ ਦੋ।
ਪਵਾ ਦੇਣਾ, ਪਵਾ ਦੇਣਾ।
ਕੋਈ ਉਹ ਚਾਂਦ ਚਾਂਦ ਕੀ ਆ, ਮੁੰਡਾ ਹੈਗਾ ਚਾਂਦ। ਉਹਦੇ ਕੋਲ ਲੈ।